ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨੀ ਆਸਰਿਆਂ ਦੇ ਆਸਰੇ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀ ਅਪਾਰ ਕਿਰਪਾ ਰਹਿਮਤ ਸਦਕਾ ਬੱਚਿਆਂ ਨੂੰ ਬਾਣੀ, ਬਾਣੇ ਤੇ ਸਿੱਖੀ ਸਿਦਕ ਨਾਲ ਜੋੜਨ ਲਈ 1984 ਚ ਹੋਏ ਮਹਾਨ ਸਿੰਘ ਸ਼ਹੀਦਾਂ ਦੇ ਸ਼ਹੀਦੀ ਅਸਥਾਨ Gurdwara Shaheed Ganj Sahib B Block Tilak Vihar ਵਿਖੇ ਮਹਾਨ ਸਿੱਖੀ ਸਿੱਖਿਆ ਗੁਰ ਵਿਚਾਰ ਸਮਾਗਮ ਉਡੀਕੇ ਗਏ ਸਨ। ਪਾਤਸ਼ਾਹ ਜੀ, ਅੱਜ ਵੀ ਇਸ ਅਸਥਾਨ ਤੇ ਸਿੰਘ ਸ਼ਹੀਦਾਂ ਦੀ ਜੋਤ ਜਗ ਰਹੀ ਹੈ। ਅੱਜ ਵੀ ਸਿੰਘ ਆਪ ਵਰਤ ਰਹੇ ਨੇ। ਅੱਜ ਕਿਰਪਾ ਕਰੋ ਪਾਤਸ਼ਾਹ ਜੀ, ਉਹਨਾਂ ਸਭ ਅੱਗੇ Ardas Benti ਜੋਦੜੀ ਹੈ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮਹਿ ਸਾਕਾ। ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਸ ਸ਼ਹੀਦੀ ਅਸਥਾਨ ਤੇ ਇਹ ਸਮਾਗਮ ਉਡੀਕੇ ਗਏ ਨੇ। ਪਾਤਸ਼ਾਹ ਜੀ, ਅੱਜ ਤੱਕ ਜੋ ਜੋ ਵੀ ਅਰਦਾਸਾਂ ਬੇਨਤੀਆਂ ਆਪ ਜੀ ਅੱਗੇ ਕੀਤੀਆਂ ਹਨ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਸਦਕਾ ਉਹ ਸਾਰੀਆਂ ਬੇਨਤੀਆਂ ਸ਼ਹੀਦ ਸਿੰਘਾਂ ਨੇ ਪ੍ਰਵਾਨ ਕੀਤੀਆਂ ਹਨ। ਉਹਨਾਂ ਸਭ ਅੱਗੇ Ardas Benti ਜੋਦੜੀ ਹੈ। ਸੋਦਰ ਵੇਲੇ ਤੋਂ ਸ੍ਰੀ ਰਹਿਰਾਸ ਸਾਹਿਬ ਜੀ ਦੇ ਪਾਠ ਉਪਰੰਤ ਸ਼ਬਦ ਕੀਰਤਨ ਗੁਰਮਤਿ ਵਿਚਾਰਾਂ 6 ਪੌੜੀ ਆਨੰਦ ਸਾਹਿਬ ਜੀ ਦੇ ਜਾਪ ਹੋਏ। ਆਪ ਜੀ ਦੀ ਇਲਾਹੀ ਬਾਣੀ ਦੇ ਜਾਪ ਕਰਦਿਆਂ ਆਪ ਜੀ ਦੇ ਬੱਚਿਆਂ ਪਾਸੋਂ ਬੇਅੰਤ ਹੀ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਚੁੱਕਾਂ ਹੋ ਗਈਆਂ ਹੋਣਗੀਆਂ। ਪਾਤਸ਼ਾਹ ਜੀ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਅਗਾਂਹ ਤੋਂ ਸ਼ੁੱਧ ਸਪਸ਼ਟ ਬਾਣੀ ਪੜਨ ਸੁਣਨ ਦੀ ਦਾਤ ਬਖਸ਼ਣਾ, ਕਦਮ ਕਦਮ ਲੇਖੇ ਲਾਉਣੇ ਨਾਮ ਦੀ ਦਾਤ ਬਖਸ਼ਣੀ, ਗੁਰਸਿੱਖੀ ਵਾਲਾ ਜੀਵਨ, ਮਾਤ ਪਿਤਾ ਦਾ ਆਗਿਆਕਾਰੀ, ਆਪਣੀ ਕੌਮ ਨੂੰ ਏਕਤਾ ਵਿੱਚ ਰੱਖੋ, ਏਕਤਾ ਇੱਕ ਥਾਕ ਬਖਸ਼ੋ, ਖੰਡੇ ਬਾਟੇ ਦੀ ਪਾਹੁਲ ਬਖਸ਼ੋ ਪਾਤਸ਼ਾਹ, ਨਿਤਨੇਮ ਬਖਸ਼ੋ, ਅੰਮ੍ਰਿਤ ਵੇਲਾ ਬਖਸ਼ੋ, ਬਾਣੀ ਬਾਣੇ ਨਾਲ ਪਿਆਰ ਬਖਸ਼ੋ, ਰਹਿਮਤ ਕਰੋ ਸਮੂਹ ਸੰਸਾਰ ਦੇ ਵਿੱਚ ਜਿੱਥੇ ਜਿੱਥੇ ਤੱਕ ਮਨੁੱਖ, ਪਸ਼ੂ, ਪੰਛੀ ਦੁਖੀ ਨੇ, ਰੋਗੀ ਨੇ ਪਾਤਸ਼ਾਹ, ਰੋਗੀਆਂ ਦੇ ਰੋਗ, ਦੁਖੀਆਂ ਦੇ ਦੁੱਖ ਦੂਰ ਕਰੋ ਮਾਲਕਾ, ਕਿਰਪਾ ਕਰੋ ਪਾਤਸ਼ਾਹ। ਸ਼ਹੀਦੋ ਮੁਰੀਦੋ ਕਿਰਪਾ ਕਰੋ ਪਾਤਸ਼ਾਹ ਜੀ। ਜੋ ਆਪ ਜੀ ਦੇ ਬੇਕਸੂਰ ਬੰਦੀ ਸਿੰਘ ਜੇਲ੍ਹਾਂ ਵਿੱਚ ਕੈਦ ਨੇ, ਉਹਨਾਂ ਨੂੰ ਰਿਹਾਈ ਬਖਸ਼ੋ ਪਾਤਸ਼ਾਹ। ਸਮੂਹ ਸੰਸਾਰ ਨੂੰ ਆਪਣੇ ਚਰਨਾਂ ਕਮਲਾਂ ਦੀ ਪ੍ਰੀਤ ਬਖਸ਼ੋ, ਬਾਣੀ ਦੀ ਦਾਤ ਬਖਸ਼ੋ, ਨਾਮ ਦੀ ਦਾਤ ਇਹਨਾਂ ਸਾਰਿਆਂ ਦੀ ਝੋਲੀ ਵਿੱਚ ਪਾਓ।